ਇਹ ਪਾਤਸ਼ਾਹ ਛੇਵੇਂ ਪਾਤਸ਼ਾਹ ਨੇ ਨਿਯਤ ਕੀਤਾ ਹੋਇਆ ਹੈ, ਭਾਈ ਜਦੋਂ ਵੀ ਕਿਸੇ ਦਾ ਆਨੰਦ ਕਾਰਜ ਹੋਵੇ, ਸੁਭਾਗ ਭਰੀ ਜੋੜੀ ਜਿੱਦਣ ਚਾਰ ਲਾਵਾਂ ਗੁਰੂ ਗ੍ਰੰਥ Sahib ਮਹਾਰਾਜ ਦੀਆਂ ਲੈਂਦੀਆਂ ਨੇ, ਜਿੱਦਣ ਉਹ ਸੁਭਾਗ ਭਰੀ ਜੋੜੀ ਦੀਆਂ ਚਾਰ ਲਾਵਾਂ ਹੁੰਦੀਆਂ ਨੇ, ਇਹ ਯਾਦ ਰੱਖਿਓ ਜੋ ਮੰਗ ਲਓਗੇ ਉਹ ਗੁਰੂ ਨੂੰ ਉਸ ਦਿਨ ਦੇਣਾ ਪੈਂਦਾ। ਉੱਦਣ ਚਾਰ ਲਾਵਾਂ ਸਿਰਫ ਤੇ ਸਿਰਫ ਉਹ ਦੋਵਾਂ ਬੱਚਿਆਂ ਵਾਸਤੇ ਹੁੰਦੀਆਂ। ਚਾਰ ਲਾਵਾਂ ਪੜ੍ਹਨ ਤੋਂ ਪਹਿਲਾਂ ਇੱਕ ਪੰਕਤੀ ਪੜ੍ਹੀ ਜਾਂਦੀ ਹੈ, ਤੈਂਡੀ ਬੰਦਸ਼ ਮੈਂ ਕੋਇ ਨ ਡਿਠਾ ਤੂੰ ਨਾਨਕ ਮਨ ਭਾਣਾ, ਘੋਲ ਘੁਮਾਈ ਤਿਸ ਮਿੱਤਰ ਵਿਚੋਲੇ ਜਹ ਮਿਲ ਕੰਤ ਵਿਛਾ ਪਛਾਣਾ। ਉਦੋਂ ਪੰਕਤੀ ਪੜ੍ਹੀ ਜਾਂਦੀ ਹੈ ਜਦੋਂ ਅਨਾਉਂਸ ਕਰਕੇ ਕਿਹਾ ਜਾਏਗਾ ਜੀ ਹੁਣ ਲੜਕੇ ਦਾ ਪੱਲਾ ਲੜਕੀ ਨੂੰ ਫੜਾਇਆ ਜਾਵੇ। ਉਦੋਂ ਸ਼ਬਦ ਪੜ੍ਹਨੇ ਕਿ ਉਸਤਤ ਨਿੰਦਾ ਨਾਨਕ ਜੀ ਮੈਂ ਹਵ ਵੰਜਾਈ ਛੋੜਿਆ, ਹਬ ਕਿਛ ਤਿਆਗੀ ਹੱਬੇ ਸਾਕ ਕੂੜਾਵੜੇ ਡਿੱਠੇ ਤੋ ਪੱਲੇ ਤੈਂਡੇ ਲਾਗੀ। ਹੁਣ ਦੋ ਪੰਕਤੀਆਂ ਵਿੱਚ ਬਹੁਤ ਵੱਡਾ ਮੈਸੇਜ ਹੈ। ਇਹ ਥੋੜ੍ਹੀ ਵੀ ਇਕੱਲਾ ਪੱਲਾ ਫੜਾਇਆ ਜੀ ਪੱਲੇ ਦਾ ਸ਼ਬਦ ਪੜ੍ਹਤਾ, ਪੱਲਾ ਫੜਾਇਆ ਤੇ ਪੱਲੇ ਦਾ ਸ਼ਬਦ ਪੜ੍ਹਤਾ। ਲਾਵਾਂ ਲੈਣ ਤੋਂ ਪਹਿਲਾਂ ਇੱਕ ਬਹੁਤ ਵੱਡਾ ਮੈਸੇਜ ਦਿੱਤਾ ਗਿਆ ਹੈ। ਉਹ ਇਹ ਸੁਨੇਹਾ ਗੁਰੂ ਦਾ, ਭਾਈ ਧੀਏ ਬੱਚੀਏ, ਭਾਵੇਂ ਦੁਨਿਆਵੀ ਵਿਆਹ ਹੈ, ਰੱਬ ਨਾਲ ਮਿਲਣ ਵਾਸਤੇ ਵੀ ਇਹੀ ਕੰਡੀਸ਼ਨ ਹੈ, ਤੇ ਦੁਨਿਆਵੀ ਘਰ ਸੁਖੀ ਕਰਨ ਵਾਸਤੇ ਪਤੀ ਨਾਲ ਬਣ ਜਾਏ, ਪਤੀ ਵਾਲੀ ਬਣਨ ਦਾ ਵੀ ਇਹੀ ਇੱਕ ਸੁਹਾਗਣ ਬਣਨ ਦਾ ਤਰੀਕਾ ਹੈ। ਕੀ ਕਹਿੰਦੇ? ਦੋਏ ਚੀਜ਼ਾਂ ਤਿਆਗ ਦੇਈਂ ਅੱਜ ਤੋਂ ਬਾਅਦ, ਉਸਤਤ ਵੀ ਤੇ ਨਿੰਦਿਆ ਵੀ। ਚਲੋ ਨਿੰਦਾ ਤਾਂ ਮਾੜੀ ਹੈ, ਉਸਤਤ ਕਿਉਂ ਛੱਡਣੀ? ਨਿੰਦਿਆ ਤਾਂ ਕਿਸੇ ਦੀ ਨਹੀਂ ਕਰਨੀ ਚਾਹੀਦੀ, ਉਹ ਤਾਂ ਬਾਣੀ 'ਚ ਹੈ, ਨਿੰਦਾ ਭਲੀ ਕਿਸੇ ਕੀ ਨਾਹੀ ਮਨਮੁਖ ਮੁਗਧ ਕਰਨ, ਭਾਈ ਨਿੰਦਾ ਨਹੀਂ ਕਰਨੀ। ਫਰੀਦਾ ਖਾਕ ਨਾ ਨਿੰਦੀਐ ਖਾਕੂ ਜੇੜ ਨਾ ਕੋਈ, ਉਸਤਤ ਕਿਉਂ ਨਹੀਂ ਕਰਨੀ? ਉਹਦਾ ਰੀਜ਼ਨ ਇਹ ਹੈ, ਅੱਜ ਸਿਰਫ ਉਹ ਲੜਕੀ ਉਹ ਬੱਚੀ ਨੂੰ ਕਿਹਾ ਗਿਆ ਕਿ ਉਸਤਤ ਨਿੰਦਾ ਦੋ ਤਿਆਗੈ, ਪੁੱਤ ਦੋਏ ਚੀਜ਼ਾਂ ਛੱਡ ਦੇਈਂ। ਉਸਤਤ ਨਿੰਦਾ ਨਾਨਕ ਜੀ ਮੈਂ ਹਵ ਵੰਜਾਈ ਛੋੜਿਆ, ਹਵ ਕਿਛ ਤਿਆਗੀ ਹੱਬੇ ਸਾਕ ਕੂੜਾਵੜੇ ਡਿੱਠੇ ਤੋ ਪੱਲੇ ਤੈਂਡੇ ਲਾਗੀ। ਤਿੰਨ ਗੱਲਾਂ ਕਹੀਆਂ, ਪੱਲੇ ਲੱਗਣ ਵਾਲੀ ਏ, ਉਸਤਤ ਵੀ ਛੱਡੀ, ਨਿੰਦਿਆ ਵੀ ਛੱਡੀ, ਬਾਕੀ ਸਾਕ ਪਤੀ ਨਾਲੋਂ ਕੂੜਾਵੜੇ ਦਾ ਅਰਥ ਝੂਠੇ ਜਾਣਨੇ। ਹੁਣ ਸੁਣਿਓ ਧਿਆਨ ਨਾਲ, ਜਿਹੜੀ ਬੱਚੀ ਸਹੁਰੇ ਜਾ ਕੇ ਪੇਕਿਆਂ ਦੀ ਉਸਤਤ ਕਰੀ ਜਾਵੇ, 20 ਸਾਲ ਪੇਕੇ ਘਰ ਗੁਜ਼ਾਰੇ ਨੇ, 25 ਸਾਲ ਗੁਜ਼ਾਰੇ ਨੇ, 22 ਸਾਲ, ਹੁਣ ਥੋੜ੍ਹੇ ਵੱਡੀ ਉਮਰ 'ਚ ਵਿਆਹ ਕਰਦੇ ਨੇ, ਜਿਹੜੀ ਪੇਕੇ ਘਰ ਦੀ ਉਸਤਤ ਸਹੁਰੇ ਘਰ ਵਿੱਚ ਜਾ ਕੇ ਕਰੀ ਜਾਵੇ। ਸਾਡੇ ਤਾਂ ਕੱਪੜਾ ਅਸੀਂ ਜਾ ਕੇ ਲੁਧਿਆਣਿਓਂ ਖਰੀਦੀਦਾ, ਲੈ ਅਸੀਂ ਤਾਂ ਚੰਡੀਗੜ੍ਹੋਂ ਸ਼ੋਪਿੰਗ ਕਰੀਦੀ ਹੈ, ਸਾਡੇ ਤਾਂ ਦਾਲ ਸਬਜ਼ੀ ਰਾਤ ਵਾਲੀ ਖਾਂਦੇ ਨਹੀਂ, ਅਸੀਂ ਤਾਂ ਤਾਜ਼ੀ ਬਣਾਈ ਦੀ ਹੈ।
ਸਾਡੇ ਘਰ ਵਿੱਚ ਨਹੀਂ ਇੱਦਾਂ ਚੱਲਦਾ, ਸਾਡੇ ਘਰ 'ਚ ਨਹੀਂ ਇੱਦਾਂ ਚੱਲਦਾ। ਉਹ ਜੇ ਆਪਣੇ ਪੇਕਿਆਂ ਦੀ ਉਸਤਤ ਸਹੁਰੇ ਕਰੀ ਜਾਵੇ, ਉਹਦਾ ਵਸੇਬਾ ਸਹੁਰੇ ਘਰ ਵਿੱਚ ਨਹੀਂ ਹੋ ਸਕਦਾ, ਪਤੀ ਨਾਲ ਨਹੀਂ ਬਣ ਸਕਦੀ। ਕਿਉਂ? ਉਹਨੇ ਆਪਣਾ ਘਰ ਨਹੀਂ ਸਮਝਿਆ। ਅਸਲ ਵਿੱਚ ਉਹਦਾ ਉਸ ਦਿਨ ਉਹ ਆਪਣਾ ਘਰ ਹੈ। ਆਪਣੇ ਘਰ ਦੀ ਨਿੰਦਿਆ ਨਹੀਂ ਕਦੇ ਕਰੀਦੀ ਤੇ ਆਪਣੇ ਘਰ ਦੇ ਤੁਲ ਕਿਸੇ ਹੋਰ ਦੀ ਉਸਤਤ ਨਹੀਂ ਕਰੀਦੀ। ਪੇਕੇ ਘਰ ਦੀਆਂ ਉਸਤਤਾਂ ਨਹੀਂ ਬਹੁਤੀਆਂ ਕਰੀਦੀਆਂ। ਉੱਥੇ ਤਾਂ ਸਾਡੇ ਖਾਣ ਨੂੰ ਆਹ ਕੁਝ ਹੁੰਦਾ, ਅਸੀਂ ਤਾਂ ਰਾਤ ਦੀ ਬੇਹੀ ਖਾਂਦੇ ਨਹੀਂ ਰੋਟੀ, ਰਾਤ ਵਾਲੀ ਸਬਜ਼ੀ ਖਾਈਦੀ ਨਹੀਂ, ਅਸੀਂ ਤਾਂ ਕੱਪੜਾ ਲੁਧਿਆਣਿਓਂ ਖਰੀਦੀਦਾ, ਅਸੀਂ ਤਾਂ ਫਲਾਨੇ ਦੇ ਖਰੀਦੀਦਾ। ਭਾਈ ਜਿੱਥੋਂ ਉਹ ਲੈਂਦੇ ਨੇ ਉੱਥੋਂ ਖਰੀਦ ਲਈਦਾ। ਹੁਣ ਤੁਸੀਂ ਹੈਰਾਨ ਹੋਵੋਗੇ ਜੇ ਕੋਈ ਲੁਧਿਆਣੇ ਖਰੀਦਣ ਜਾਵੇ, ਇੱਕ ਮਾਰਕੀਟ ਉਹ ਹੈ ਜਿੱਥੇ ਸੂਟ 1200 ਦਾ ਵੀ ਮਿਲਦਾ, ਉਹੀ ਤੁਸੀਂ ਘੁਮਾਰ ਮੰਡੀ ਚਲੇ ਜਾਓ 3200 ਦਾ ਮਿਲਣਾ। ਉਹ ਲੋਕਾਂ ਦਾ ਸਟੇਟਸ ਹੈ। ਅਸੀਂ ਛੋਟੀ ਮਾਰਕੀਟ ਵਿੱਚ ਨਹੀਂ ਜਾਂਦੇ ਖਰੀਦਣ, ਭਾਵੇਂ 1200 ਵਾਲਾ 3200 ਦਾ ਮਿਲੇ, ਪਰ ਉਹ ਖਰੀਦਣ ਵਾਲਿਆਂ ਦਾ ਸਟੇਟਸ ਹੈ। ਪਰ ਸਾਧ ਸੰਗਤ, ਕੋਈ ਇਹ ਗੱਲ ਬੱਚੀ ਆਪਣੇ ਸਹੁਰੇ ਘਰ ਜਾ ਕੇ ਕਵੇ ਅਸੀਂ ਤਾਂ ਉੱਥੋਂ ਖਰੀਦੀਦਾ। ਪੇਕਿਆਂ ਦੀ ਉਸਤਤ ਸਹੁਰਿਆਂ ਦੀ ਘਰ ਨਾਲ ਤੁਲਨਾ ਨਹੀਂ ਕਰੀਦੀ, ਕਿਉਂਕਿ ਉਹ ਘਰ ਉਹਦਾ ਆਪਣਾ ਹੈ। ਆਪਣੇ ਘਰ ਦੀ ਤੁਲਨਾ ਕਿਸੇ ਨਾਲ ਨਹੀਂ ਕਰੀਦੀ, ਉਹ ਕੋਈ ਕੀ ਕਰਦਾ। ਦੂਜੀ, ਕਦੇ ਪੇਕੇ ਘਰ ਆ ਕੇ ਸਹੁਰਿਆਂ ਦੀ ਨਿੰਦਿਆ ਨਹੀਂ ਕਰੀਦੀ ਆਪਣੇ ਘਰ ਦੀ, ਵੀ ਉੱਥੇ ਤਾਂ ਕੱਖ ਵੀ ਨਹੀਂ ਹੈ, ਉੱਥੇ ਤਾਂ ਆਹ ਚੀਜ਼ ਨਹੀਂ ਹੈ, ਉਹਨਾਂ ਦੇ ਤਾਂ ਆਹ ਚੀਜ਼ ਨਹੀਂ ਹੈ। ਜੇ ਇਹ ਚੀਜ਼ ਨਿੰਦਿਆ ਹੋਣ ਲੱਗ ਜਾਏ, ਸਾਧ ਸੰਗਤ, ਰੋਸ ਹੌਲੀ ਹੌਲੀ ਦੋਸ਼ ਵਿੱਚ ਬਦਲ ਜਾਂਦਾ ਹੈ। ਤੁਹਾਡਾ ਤਜਰਬਾ ਰਹਿਣਾ, ਕਿਸੇ ਨਾਲ ਰੋਸ ਕਰੀ ਜਾਓ ਨਾ, ਆਹ ਵੀ ਨਹੀਂ ਹੈ, ਆਹ ਵੀ ਨਹੀਂ ਹੈ, ਰੋਸ ਹੌਲੀ ਹੌਲੀ ਦੋਸ਼ ਵਿੱਚ ਬਦਲਦਾ ਹੈ। ਜਿਹੜੇ ਰਿਸ਼ਤੇ ਵਿੱਚ ਦੋਸ਼ ਨਿਕਲਣ ਲੱਗ ਜਾਣ, ਉਹ ਰਿਸ਼ਤਾ ਟੁੱਟਣ ਵੱਲ ਦੇ ਪਾਸੇ ਤੁਰ ਪੈਂਦਾ, ਉਹ ਰਿਸ਼ਤਾ ਕਮਜ਼ੋਰ ਹੋ ਜਾਂਦਾ। ਇਸ ਲਈ ਆਪਣੇ ਸਹੁਰੇ ਘਰ ਦੀ ਕਦੇ ਵੀ ਪੇਕਿਆਂ 'ਚ ਆ ਕੇ ਨਿੰਦਿਆ ਨਹੀਂ ਕਰੀਦੀ। ਜਿੱਦਾਂ ਦਾ ਪ੍ਰਸ਼ਾਦਾ ਬਾਕੀ ਛਕਦੇ ਨੇ ਛਕ ਲਈਦਾ, ਜਿੱਦਾਂ ਦਾ ਖਾਣ ਪੀਣ ਪਹਿਨਣ ਉੱਥੇ ਦਾ ਹੋਵੇ ਉਹ ਬਣਾ ਲਈਦਾ, ਜਿੰਨਾ ਕੁ ਉਹਨਾਂ ਦਾ ਟਾਈਮ ਉੱਠਣ ਦਾ ਹੋਵੇ ਉਸ ਹਿਸਾਬ ਨਾਲ ਆਪਣੇ ਆਪ ਨੂੰ ਕਨਵਰਟ ਕਰ ਲਈਦਾ। ਪਹਿਲੀ ਲਾਮ ਵਿੱਚ ਹੀ ਕਿਹਾ, ਹਰ ਪਹਿਲੜੀ ਲਾਵ ਪਰਵਿਰਤੀ ਕਰਮ। ਇਹ ਪਰਿਵਰਤਨ ਕਰਨਾ ਹੈ, ਤਬਦੀਲੀ ਕਰਨੀ ਹੈ, ਚੇਂਜਿੰਗ ਕਰਨੀ ਹੈ, ਆਪਣਾ ਸੁਭਾਅ ਬਦਲਣਾ। ਜਿਹੜੇ ਬੱਚੇ ਸੁਭਾਅ ਨਹੀਂ ਬਦਲਦੇ, ਪ੍ਰੋਬਲਮ ਖੜੀ ਹੁੰਦੀ ਹੈ। ਸਾਧ ਸੰਗਤ, ਆ ਵੱਡੀਆਂ ਬੀਬੀਆਂ ਬੈਠੀਆਂ ਨੇ ਸਤਿਕਾਰਯੋਗ, ਜਦੋਂ ਕਦੇ ਧੀਆਂ ਵੱਲੋਂ ਕੋਈ ਉਲਾਂਭਾ ਆਉਣਾ ਨਾ, ਕਿਉਂਕਿ ਧੀ ਉਲਾਂਭਾ ਰੋਸ ਕਿਹਦੇ ਨਾਲ ਕਰਦੀ ਹੈ? ਆਪਣੀ ਮਾਂ ਨਾਲ। ਮਾਂ ਨੂੰ ਕਹੇਗੀ ਉਹ ਫੋਨ ਕਰਕੇ, ਵਿਆਹ ਨਹੀਂ ਠੀਕ, ਆਹ ਨਹੀਂ ਠੀਕ। ਤੇ ਜਿਹੜੀ ਸਿਆਣੀ ਮਾਂ ਹੈ ਨਾ, ਉਹ ਮੋਹਰਿਓਂ ਕਹਿੰਦੀ ਹੁੰਦੀ ਹੈ, ਪੁੱਤ ਕੋਈ ਗੱਲ ਨਹੀਂ, ਅਸੀਂ ਵੀ ਔਖੇ ਸੌਖੇ ਇੱਦਾਂ ਹੀ ਟਾਈਮ ਕੱਢੇ ਆ, ਘਰਾਂ 'ਚ ਇੱਦਾਂ ਹੀ ਚੱਲਦਾ ਪੁੱਤ, ਮਾੜਾ ਮੋਟਾ ਸੁਭਾਅ ਦੇਖਣਾ ਹੀ ਪੈਂਦਾ, ਸੁਭਾਅ ਬਦਲ ਕੇ ਪੁੱਤ ਚੁੱਪ ਕਰ ਜਾਈਦਾ। ਫਿਰ ਕੀ ਹੋਇਆ ਜੇ ਸਹੁਰਾ ਥੋੜ੍ਹਾ ਜਿਹਾ ਕੌੜਾ ਬੋਲਦਾ, ਪੁੱਤ ਚੁੱਪ ਕਰ ਜਾਈਦਾ।
ਫਿਰ ਕੀ ਹੋਇਆ ਜੇ ਤੈਨੂੰ ਇਦਾਂ ਕਿ ਜਿਹੜੀ ਸਿਆਣੀ ਮਾਂ ਹੈ ਉਹ ਆਪਣੀ ਧੀ ਦਾ ਘਰ ਵਸਾਉਣ ਲਈ ਕਹਿੰਦੀ, ਪੁੱਤ ਇੱਦਾਂ ਹੀ ਹੁੰਦਾ, ਅਸੀਂ ਵੀ ਔਖੇ ਸੌਖੇ ਤੁਹਾਨੂੰ ਪਾਲਿਆ, ਘਰਾਂ 'ਚ ਚੱਲਦਾ ਹੀ ਰਹਿੰਦਾ, ਗੁੱਸਾ ਨਹੀਂ ਕਰੀਦਾ, 2 ਮਿੰਟ ਚੁੱਪ ਕਰ ਜਾਈਦਾ, ਉਹ ਧੀ ਦਾ ਘਰ ਵਸ ਜਾਂਦਾ। ਕਿਉਂ? ਮਾਂ ਨੇ ਅਕਲ ਜੂ ਦੇ ਦਿੱਤੀ। ਤੇ ਜਿਹੜੀ ਮੋਬਾਇਲ ਫੋਨ ਦਾਜ ਵਿੱਚ ਹੀ ਪਹਿਲਾਂ ਦੇ ਕੇ ਕਵੇ ਵੀ ਜੇ ਕੋਈ ਗੱਲ ਹੋਈ ਨਾ ਤੂੰ ਫੋਨ ਕਰ ਦੇਈਂ, ਫਿਕਰ ਨਹੀਂ ਕਰਨਾ, ਉਹ ਚੌਥੇ ਦਿਨ ਹੀ ਕਰ ਦਿੰਦੀ ਹੈ। ਉਹਨੇ ਚੌਥੇ ਦਿਨ ਕੰਪਲੇਂਟਾਂ ਸ਼ੁਰੂ। ਤੇ ਜੇ ਉਹ ਮਾਂ ਨੂੰ ਦੱਸੇ ਵੀ ਜੀ ਮੈਨੂੰ ਇੱਦਾਂ ਕਹਿੰਦੇ ਆ, ਇੱਦਾਂ ਕਹਿੰਦੇ ਆ, ਉਹ ਕਹਿੰਦੀ ਕੋਈ ਨਹੀਂ, ਅਸੀਂ ਆਉਣਾ ਐਤਵਾਰ, ਤੂੰ ਤਿਆਰ ਰਹੀਂ, ਅਸੀਂ ਐਤਵਾਰ ਆਏ, ਤੂੰ ਤਿਆਰ ਰਹੀਂ। ਜਿਹੜੀ ਮਾਂ ਆਹ ਸਿੱਖਿਆ ਦੇਣ ਲੱਗ ਜਾਏ ਉਹ ਧੀ ਦਾ ਘਰ ਨਹੀਂ ਵਸਾ ਸਕਦੀ। ਪੱਲਾ ਫੜਾਉਣ ਲੱਗਿਆ ਕਿਹਾ, ਉਸਤਤ ਨਿੰਦਾ ਨਾਨਕ ਜੀ ਮੈਂ ਹੱਬ ਵੰਜਾਈ ਛੋੜਿਆ। ਸਹੁਰੇ ਘਰ ਜਾ ਕੇ ਪੇਕਿਆਂ ਦੀ ਕੋਈ ਉਸਤਤ ਨਹੀਂ ਮੈਂ ਕਰਾਂਗੀ, ਠੀਕ ਹੈ ਮੇਰੇ ਪਿਓ ਵਰਗਾ ਕੋਈ ਪਿਓ ਨਹੀਂ ਹੈ, ਇਹ ਧੀਆਂ ਨੂੰ ਮਾਣ ਹੁੰਦਾ ਹੈ, ਮੇਰੇ ਭਰਾਵਾਂ ਵਰਗਾ ਕੋਈ ਨਹੀਂ, ਮੇਰੀ ਮਾਂ ਵਰਗੀ ਕੋਈ ਮਾਂ ਨਹੀਂ ਹੋ ਸਕਦੀ। ਪਰ ਚੀਜ਼ਾਂ ਦੀਆਂ ਤੁਲਨਾ ਨਹੀਂ ਕਰੀਦੀਆਂ ਕਦੇ ਵੀ। ਹਾਂ, ਰਿਸ਼ਤੇ ਵੱਡੇ ਨੇ, ਚੀਜ਼ ਦੀ ਤੁਲਨਾ ਨਹੀਂ ਕਰੀਦੀ। ਸਾਡਾ ਘਰ ਵੱਡਾ ਹੈ, ਇਹਨਾਂ ਦਾ ਘਰ ਛੋਟਾ ਹੈ, ਅਸੀਂ ਸ਼ਾਪਿੰਗ ਉੱਥੋਂ ਕਰੀਦੀ, ਇੱਥੋਂ ਕਰਦੇ ਨੇ, ਅਸੀਂ ਰਾਤ ਵਾਲੀ ਸਬਜ਼ੀ ਨਹੀਂ ਖਾਂਦੇ, ਰਾਤ ਵਾਲੀ ਵੀ ਸਵੇਰੇ ਖਾਂਦੇ ਨੇ। ਇਹ ਗੱਲਾਂ ਨਹੀਂ ਕਰੀਦੀਆਂ। ਰਿਸ਼ਤਾ ਮਾਂ ਤੇ ਪਿਓ ਵਰਗਾ ਕੋਈ ਵੱਡਾ ਨਹੀਂ। ਅਗਲੀ ਗੱਲ, ਹੱਬ ਵੰਜਾਈ ਛੋੜਿਆ ਹੱਬ ਕਿਛ ਤਿਆਗੀ, ਹੱਬੇ ਸਾਕ ਕੁੜਾਵੜੇ ਡਿੱਠੇ। ਸਾਕ ਦਾ ਅਰਥ ਰਿਸ਼ਤਾ, ਪਤੀ ਦੇ ਬਰਾਬਰ ਕੋਈ ਰਿਸ਼ਤਾ ਨਹੀਂ ਹੈ। ਸਾਰੇ ਸਾਕ ਨੀਵੇਂ ਕੁੜਾਵੜੇ। ਕੁੜਾਵੜੇ ਦਾ ਅਰਥ ਇੱਥੇ ਨਹੀਂ ਵੀ ਰੱਬ ਨੂੰ ਮਿਲਣ ਵਾਸਤੇ ਤਾਂ ਝੂਠੇ ਨੇ ਜਦੋਂ ਅਰਥ ਕਰੋਗੇ, ਪਰ ਜਦੋਂ ਦੁਨਿਆਵੀ ਤੌਰ ਤੇ ਵੇਖੋਗੇ ਫਿਰ ਪਤੀ ਦਾ ਰਿਸ਼ਤਾ ਸਭ ਤੋਂ ਉੱਪਰ, ਬਾਕੀ ਰਿਸ਼ਤੇ ਹਿਡਨ ਵਿੱਚ ਲੈ ਆਈਦੇ ਨੇ, ਨੀਵੀਂ ਜਗ੍ਹਾ ਤੇ ਹੁੰਦੇ ਨੇ, ਉੱਚੇ ਨਹੀਂ। ਜਿੱਥੇ ਪਤੀ ਰੁਕਣ ਤੋਂ ਕਵੇ ਉੱਥੇ ਰੁਕ ਜਾਣਾ ਚਾਹੀਦਾ। ਜੇ ਪਤੀ ਇਹ ਗੱਲ ਕਹਿੰਦਾ ਵੀ ਆਪਾਂ ਉੱਥੇ ਫਿਰ ਕਿਸੇ ਦਿਨ ਚੱਲਾਂਗੇ, ਪਤਨੀ ਦਾ ਧਰਮ ਕੋਈ ਗੱਲ ਨਹੀਂ ਜੀ, ਆਪਾਂ ਉੱਦਣ ਚੱਲ ਜਾਂਗੇ। ਜੇ ਉਹ ਜਿੱਦ ਕਰੇ ਵੀ ਮੈਂ ਤੇ ਉੱਥੇ ਜਾਣਾ ਹੀ ਜਾਣਾ, ਫਿਰ ਸਾਧ ਸੰਗਤ ਇੱਕ ਦਾ ਮੂੰਹ ਇੱਧਰ ਕੁਰਾਲੀ ਵੱਲ ਹੁੰਦਾ, ਦੂਜੇ ਦਾ ਦੂਜੇ ਪਾਸੇ ਨਾ, ਫਿਰ ਨਹੀਂ ਉਹ ਗੱਲ ਬਣਨੀ, ਫਿਰ ਅੰਕੜੇ ਬਦਲ ਜਾਂਦੇ ਨੇ। ਔਰ ਇਹ ਚੀਜ਼ਾਂ ਬਹੁਤ ਜ਼ਰੂਰੀ ਹੈ। ਜਦੋਂ ਤੁਸੀਂ ਪਹਿਲੀ ਲਾਮ ਦੀ ਵਿਆਖਿਆ, ਦੂਜੀ ਲਾਮ ਦੀ ਵਿਆਖਿਆ ਪੜ੍ਹੋਗੇ, ਵਿੱਚ ਇੰਨਾ ਕੁਝ ਲਿਖਿਆ ਹੋਇਆ ਹੈ, ਚਾਰ ਲਾਵਾਂ ਕੋਈ ਉੱਦੇ ਨਹੀਂ ਹੈ ਵੀ ਲਾਮ ਪੜ੍ਹੀ ਜਾ ਰਹੀ ਹੈ ਤੇ ਲਾਵਾਂ ਵਿਆਹ ਹੋ ਰਿਹਾ। ਅੱਜ ਦਸਵੇਂ ਪਾਤਸ਼ਾਹ ਦਾ ਵਿਆਹ ਪੁਰਬ ਮੈਂ ਤਾਂ ਵਿੱਚ ਕਹਿ ਰਿਹਾ, ਇਹ ਸਿੱਖਣ ਦੀ ਲੋੜ ਹੈ। ਇੱਕ ਦੂਜੇ ਦੇ ਭੈ ਭਾਵਨੀ ਵਿੱਚ ਰਹਿਣਾ, ਜਿਹੜੀ ਗੱਲ ਪਤੀ ਕਵੇ ਉਹਨੂੰ ਮੰਨਣਾ ਹੈ, ਔਰ ਜਦੋਂ ਪਤਨੀ ਕੋਈ ਗੱਲ ਕਵੇ ਤਾਂ ਪਤੀ ਵੀ ਮੰਨੇ, ਜਿੱਦ ਨਾ ਕਰਨ। ਹੱਬੇ ਸਾਕੋ ਕੁੜਾਵੜੇ ਦਾ ਅਰਥ ਹੈ ਬਾਕੀ ਸਾਕ ਨੀਵੇਂ ਨੇ। ਅੱਛਾ, ਵੱਡੀਆਂ ਬੀਬੀਆਂ ਬੈਠੀਆਂ ਨੇ ਵਿੱਚ, ਘਰਾਂ ਵਿੱਚ ਹੈ, ਗ੍ਰਸਤੀ ਵਿੱਚ ਬਹੁਤ ਉੱਚਾ ਨੀਵਾਂ ਹੁੰਦਾ ਹੈ, ਕਈ ਵਾਰ ਝਗੜੇ ਵੀ ਹੋ ਜਾਂਦੇ ਨੇ, ਕਈ ਵਾਰ ਗੁੱਸੇ ਰਾਜੀ ਵੀ ਹੁੰਦੇ। ਮੈਂ ਖੁਦ ਆਪਣੀ ਜ਼ਿੰਦਗੀ 'ਚ ਵੇਖਿਆ, ਜਿਹੜੀ ਜਗ੍ਹਾ ਤੋਂ ਬੰਦੇ ਨੇ ਰੋਕ ਦਿੱਤਾ ਹੈ, ਇਹ ਪਰਿਵਾਰਾਂ 'ਚ ਹੁੰਦਾ ਹੈ। ਜੇ ਸਾਡੇ ਬਾਪ ਨੇ ਸਾਡੀ ਮਾਂ ਨੂੰ ਕਹਿ ਦਿੱਤਾ ਨਾ ਵੀ ਫਲਾਨੀ ਜਿਹੜੀ ਤੇਰੀ ਭੈਣ ਹੈ ਭਣੋਈਆ, ਅਸੀਂ ਨਹੀਂ ਉਹਨਾਂ ਨੂੰ ਮਿਲਣਾ, ਤੇ ਸਾਧ ਸੰਗਤ 20-20 ਸਾਲ ਲੰਘ ਗਏ, ਆਪਣੀ ਭੈਣ ਤੇ ਭਣੋਈਏ ਨੂੰ ਨਹੀਂ ਮਿਲੇ। ਪਹਿਲਾ ਰਿਸ਼ਤਾ ਪਤੀ ਦਾ ਹੈ, ਸਾਡੂ ਵਾਲਾ ਰਿਸ਼ਤਾ ਅਗਲਾ ਹੈ। ਜੇ ਉਹਨੇ ਕਹਿ ਦਿੱਤਾ ਵੀ ਉਹ ਸਾਡੂ ਨਾਲ ਸਾਡੀ ਨਹੀਂ ਬਣਦੀ, ਅਸੀਂ ਨਹੀਂ ਜਾਣਾ, ਤਾਂ ਘਰ ਵਸਾਉਣ ਲਈ ਪਤੀ ਪਹਿਲਾਂ ਹੈ। ਇਹ ਨਹੀਂ ਕਿ ਮੈਂ ਉਹ ਘਰ ਤਾਂ ਜਾਣਾ ਹੀ ਜਾਣਾ। ਫਿਰ ਉਹ ਰਿਸ਼ਤੇ ਰੋਸ ਹੁੰਦੇ ਨੇ, ਉਹਦੇ ਵਿੱਚ ਦੋਸ਼ ਲੱਗਣ ਲੱਗ ਪੈਂਦੇ ਨੇ। ਲਓ ਜੀ, ਇਹ ਤਾਂ ਸਾਡਾ ਕਹਿਣਾ ਨਹੀਂ ਮੰਨਦੀ, ਇਹ ਤੇ ਆਪਣੇ ਜੀਜੇ ਦੇ ਕਹਿਣ ਤੇ ਚੱਲਦੀ, ਫਿਰ ਸਿੱਧੇ ਦੋਸ਼ ਚੱਲਦੇ ਨੇ। ਔਰ ਜਿਹੜੇ ਰਿਸ਼ਤਿਆਂ 'ਚ ਦੋਸ਼ ਪੈਦਾ ਹੋ ਜਾਣ, ਉਹ ਰਿਸ਼ਤੇ ਕਮਜ਼ੋਰ ਹੋ ਜਾਂਦੇ ਨੇ। ਇਸ ਲਈ ਪਹਿਲੀ ਗੱਲ, ਕਿਸੇ ਰਿਸ਼ਤੇ ਵਿੱਚ ਦੋਸ਼ ਨਹੀਂ ਦੇਣਾ ਚਾਹੀਦਾ। ਔਰ ਦੂਜੀ ਗੱਲ ਇਹ ਹੈ, ਰਿਸ਼ਤੇ ਦੀ ਵਡਿਆਈ ਚਾਹੀਦੀ। ਹੱਬੇ ਸਾਕ ਕੁਕੜਾਵੜੇ ਡਿੱਠੇ, ਪਤੀ ਦਾ ਰਿਸ਼ਤਾ ਪਹਿਲਾਂ। ਛੇਵੇਂ ਪਾਤਸ਼ਾਹ ਨੇ ਜਦੋਂ ਆਪਣੀ ਇਕਲੌਤੀ ਧੀ ਬੀਬੀ ਵੀਰੋ ਜੀ ਦਾ ਵਿਆਹ ਕੀਤਾ ਨਾ, ਉਦੋਂ ਪਾਤਸ਼ਾਹ ਨੇ ਪਹਿਲੀ ਗੱਲ ਕਹੀ, ਕਹਿੰਦੇ ਧੀਏ, ਅੱਜ ਤੱਕ ਪੇਕੇ ਘਰ ਵਿੱਚ ਪਿਓ ਦੀ ਆਗਿਆ ਵਿੱਚ ਰਹੀ ਹੈ ਤੇ ਆਪਣੇ ਪਿਓ ਦੇ ਪੱਗ ਦੀ ਸ਼ਾਨ ਬਣ ਕੇ ਰਹੀ ਹੈ। ਧੀਆਂ ਕਰਕੇ ਪਿਓ ਦੀ ਸ਼ਾਨ ਹੁੰਦੀ ਹੈ, ਧੀਆਂ ਕਰਕੇ ਪਿਓ ਦੀ ਸਰਦਾਰੀ ਹੁੰਦੀ ਹੈ। ਜੇ ਧੀਆਂ ਦੀ ਇੱਜ਼ਤ ਮਾਣ ਵਧੀਆ, ਪਿਓ ਦੀ ਵੀ ਸਰਦਾਰੀ ਰਹਿੰਦੀ। ਪੁੱਤ, ਅੱਜ ਤੱਕ ਪੇਕੇ ਘਰ ਵਿੱਚ ਪਿਓ ਦੀ ਸਰਦਾਰੀ ਤੇਰੇ ਸਿਰ ਤੇ ਸੀ, ਤੇ ਯਾਦ ਰੱਖੀਂ ਪਿਓ ਦੀ ਸਰਦਾਰੀ ਤੇਰੇ ਕਰਕੇ ਅੱਜ ਸਹੁਰੇ ਘਰ ਚੱਲੀ ਹੈ, ਪਤੀ ਦੀ ਸਰਦਾਰੀ ਤੇਰੇ ਕਰਕੇ ਹੈ। ਜੇ ਤੂੰ ਪਤੀ ਦੀ ਆਗਿਆ ਵਿੱਚ ਰਹੇਂਗੀ, ਤੇਰੇ ਪਤੀ ਦੀ ਸੋਭਾ ਵਧੇਗੀ। ਸਾਧ ਸੰਗਤ, ਇਹਨਾਂ ਗੱਲਾਂ ਕਰਕੇ ਦੁਨੀਆ ਸੁੱਖ ਪਾਉਂਦੀ ਸੀ। ਤੇ ਅੱਜ ਮਾਫ ਕਰਿਓ, ਜਿਹੜੇ ਬੰਦਿਆਂ ਨੇ ਰਿਸ਼ਤਿਆਂ 'ਚ ਆਪਣੀਆਂ ਮਰਜ਼ੀਆਂ ਕੀਤੀਆਂ ਨਾ, ਤੁਸੀਂ ਬਾਹਰ ਵਿਦੇਸ਼ਾਂ ਜਾ ਕੇ ਵੇਖਿਓ, ਲੋਕਾਂ ਨੂੰ ਡਿਪਰੈਸ਼ਨ ਹੋ ਰਿਹਾ, ਥਾਇਰਾਇਡ ਹੋ ਰਿਹਾ, 30-30 ਸਾਲ ਦੀ ਉਮਰ ਵਿੱਚ ਸ਼ੂਗਰਾਂ ਹੋ ਰਹੀਆਂ ਨੇ। ਪਤਾ ਕਿਉਂ? ਰਿਸ਼ਤੇ ਕਮਜ਼ੋਰ ਹੋ ਗਏ ਨੇ। ਔਰ ਗੁਸਤਾਖੀ ਮਾਫ, 65% ਲੋਕਾਂ ਦੇ ਡਾਈਵੋਰਸ ਹੋ ਰਹੇ ਨੇ। ਔਰ ਇੰਨੇ ਦੁੱਖ ਦੀ ਗੱਲ, ਮੈਨੂੰ ਪਿਛਲੇ ਤੋਂ ਪਿਛਲੀ ਵਾਰੀ ਜਦੋਂ ਮੈਂ ਕੈਨੇਡਾ ਗਿਆ, ਉਦੋਂ ਇੱਕ ਪਰਿਵਾਰ ਇੱਦਾਂ ਦਾ ਮਿਲਿਆ। ਉਹ ਮੇਰੀ ਜ਼ਿੰਦਗੀ ਦਾ ਸ਼ਾਇਦ ਪਹਿਲਾ ਤੇ ਆਖਰੀ ਐਕਸਪੀਰੀਅੰਸ ਹੋਵੇ। ਇੱਦਾਂ ਨਾ ਹੋਵੇ ਕਿਸੇ ਨਾਲ, ਚੰਗੀ ਗੱਲ ਹੈ। ਹਾਂ, ਕਈ ਵਾਰ ਇੱਕ ਬੱਚਾ ਹੈ, ਗੁੱਸੇ ਰਾਜੀ ਵਿੱਚ ਘਰ ਅੱਗੇ ਪਿੱਛੇ ਹੋ ਜਾਂਦੇ ਨੇ। ਦੋ ਬੱਚਿਆਂ ਦੇ ਘਰ, ਤਿੰਨ ਬੱਚੇ, ਦੋ ਬੱਚੇ ਹੋਣ ਦੇ ਬਾਵਜੂਦ ਵੀ ਮੈਂ ਘਰ ਟੁੱਟਦੇ ਵੇਖੇ। ਤੁਸੀਂ ਹੈਰਾਨ ਹੋਵੋਗੇ, ਬੱਚੀਆਂ ਜਵਾਨ ਹੋ ਗਈਆਂ ਨੇ, 5-6 ਬੱਚੇ ਨੇ, ਤੇ ਤਾਂ ਵੀ ਰਿਸ਼ਤਾ ਇਕੱਠਾ ਨਹੀਂ ਰੱਖ ਸਕੇ। ਔਰ ਦੁੱਖ ਦੀ ਗੱਲ, ਬੰਦੇ ਗੁਰਸਿੱਖ ਨੇ।
ਮੈਂ ਉਹਨਾਂ ਨੂੰ ਕਿਹਾ, ਮੈਂ ਮਨਮੁਖ ਬੰਦਿਆਂ ਦੀ ਗੱਲ ਮੰਨ ਸਕਦਾ ਵੀ ਇਹ ਸਮਝੇ ਨਹੀਂ ਬਈ ਰਿਸ਼ਤਾ ਟੁੱਟ ਗਿਆ। ਤੁਸੀਂ ਗੁਰਮੁਖ ਹੋ ਕੇ ਬਾਹਰੋਂ ਬਾਣਾ ਗੁਰਸਿੱਖੀ ਦਾ, ਤੁਹਾਨੂੰ ਗੁਰੂ ਦੀ ਗੱਲ ਹੀ ਨਹੀਂ ਸਮਝ ਆਈ, ਰਿਸ਼ਤਾ ਕਿਵੇਂ ਚਲਾਉਣਾ। ਤੁਹਾਨੂੰ ਗੁਰੂ ਦੀਆਂ ਲਾਵਾਂ ਦੀ ਵਿਆਖਿਆ ਨਹੀਂ ਸਮਝ ਆਈ। ਤੁਹਾਨੂੰ 20-20 18-18 ਸਾਲ ਵਿਆਹ ਨੂੰ ਹੋ ਗਏ, 18 ਸਾਲਾਂ ਬਾਅਦ ਵੀ ਰਿਸ਼ਤੇ ਟੁੱਟਦੇ ਨੇ ਕੋਈ? 18 ਸਾਲਾਂ ਬਾਅਦ ਵੀ ਰਿਸ਼ਤਾ ਟੁੱਟ ਰਿਹਾ। ਪਤਾ ਕਿਉਂ? ਈਗੋ, ਅਹੰਕਾਰ, ਹਉਮੈ। ਮੈਂ ਵੀ ਪੈਸੇ ਕਮਾਉਣੀ ਆ, ਮੈਂ ਵੀ ਨੌਕਰੀ ਕਰਦੀ। ਬੰਦਾ ਕਹਿੰਦਾ ਮੇਰਾ ਘਰ, ਮੈਂ ਤੈਨੂੰ ਸੱਦਿਆ। ਕਿੰਨੀ ਕੁ ਵਾਰ ਬੀਬੀ ਸੁਣੋਗੇ ਕਿ ਮੈਂ ਤੈਨੂੰ ਸੱਦਿਆ, ਮੈਂ ਤੈਨੂੰ ਸੱਦਿਆ। ਸੱਦਿਆ ਭਾਈ ਤੂੰ ਪੁੰਨ ਸੱਦਿਆ, ਵਿਆਹ ਹੋਇਆ ਤੇਰਾ, ਸ਼ਾਦੀ ਹੋਈ ਉਹਦੇ ਨਾਲ, ਆਨੰਦ ਕਾਰਜ ਹੋਇਆ। ਇਹ ਕੋਈ ਅਹਿਸਾਨ ਥੋੜ੍ਹੀ ਕੀਤਾ ਕਿ ਉਹ ਕਹੀ ਜਾਵੇ ਸਾਰੀ ਉਮਰ ਮੈਂ ਤੈਨੂੰ ਕੈਨੇਡਾ ਸੱਦਿਆ। ਤੇਰੀ ਸ਼ਾਦੀ ਹੋਈ ਹੈ, ਤੇਰਾ ਆਨੰਦ ਕਾਰਜ ਹੋਇਆ, ਉਹ ਵਿਆਹ ਕਰਾ ਕੇ ਤੇਰੇ ਨਾਲ ਕੈਨੇਡਾ ਆਈ ਹੈ, ਤੂੰ ਕੋਈ ਅਹਿਸਾਨ ਨਹੀਂ ਕੀਤਾ ਉਹਨੂੰ ਲਿਆ ਕੇ। ਔਰ ਜਦੋਂ ਬੀਬੀ ਪੈਸਾ ਕਮਾਉਣ ਲੱਗ ਜਾਏ, ਉਹ ਵੀ ਮਾਣ ਨਾ ਕਰੇ ਕਿ ਮੈਂ ਪੈਸੇ ਕਮਾਉਣੀ ਹਾਂ। ਰਿਸ਼ਤੇ ਨਿਮਰਤਾ ਨਾਲ ਚੱਲਦੇ ਨੇ। ਇੱਕ ਸਾਧ ਸੰਗਤ ਤੁਹਾਡਾ ਤਜਰਬਾ ਹੈ, ਕਿਸੇ ਫਲਦਾਰ ਰੁੱਖ ਨੂੰ ਲੱਗੇ ਹੋਏ ਫਲ ਮਿੱਠੇ ਨੇ, ਬਿਨਾਂ ਖਾਧੇ ਤੋਂ ਕਿਵੇਂ ਪਤਾ ਲੱਗੇ? ਕਿਸੇ ਫਲਦਾਰ ਦਰਖਤ ਨੂੰ ਲੱਗੇ ਹੋਏ ਫਲ ਮਿੱਠੇ ਨੇ, ਬਿਨਾਂ ਖਾਧਿਆਂ ਤੋਂ ਕਿਵੇਂ ਪਤਾ ਲੱਗੇ? ਇੱਕੋ ਹੀ ਤਰੀਕਾ ਹੈ, ਜੇ ਟਾਹਣੀਆਂ ਧਰਤੀ ਵੱਲ ਝੁਕੀਆਂ ਹੋਈਆਂ ਨੇ, ਸਮਝ ਲਿਓ ਫਲ ਬੜੇ ਮਿੱਠੇ ਨੇ। ਜਿਸ ਦਰਖਤ ਦੀ ਟਾਹਣੀ ਧਰਤੀ ਵੱਲ ਝੁਕੀ ਹੋਈ ਹੈ, ਸਮਝੋ ਫਲ ਮਿੱਠੇ ਨੇ। ਜਿਹੜੇ ਰਿਸ਼ਤੇ ਵਿੱਚ ਇੱਕ ਦੂਜੇ ਨਾਲ ਨਿਮਰਤਾ ਹੈ, ਸਮਝੋ ਰਿਸ਼ਤਾ ਬੜਾ ਮਿੱਠਾ ਹੈ, ਰਿਸ਼ਤਾ ਬੜਾ ਪਿਆਰ ਵਾਲਾ ਹੈ, ਰਿਸ਼ਤਾ ਬੜਾ ਨਿੱਘ ਵਾਲਾ ਹੈ। ਸਾਧ ਸੰਗਤ, ਨਿਮਰਤਾ ਸਭ ਤੋਂ ਜ਼ਰੂਰੀ ਹੈ।